ਮੈਗੀ ਦੇਖੋ ਆਪਣੀ ਐ ਬਹੁਤ ਵਧੀਆ ਬਣ ਕੇ ਰੈਡੀ ਹੈ ਜੀ। ਦੇਖੋ ਐ ਪੂਰੀ ਗੱਲਬਾਤ ਹੈ ਜੀ ਮੈਗੀ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੇਰਗਿੱਲ ਕਿਚਨ ਤੇ ਸਵਾਗਤ ਹੈ ਜੀ। ਅੱਜ ਅਸੀਂ ਬਣਾ ਰਹੇ ਹਾਂ ਜੀ ਪਨੀਰ ਮੈਗੀ। ਉਮੀਦ ਕਰਦੇ ਜੀ ਸਾਰਿਆਂ ਨੂੰ ਪਸੰਦ ਆਊਗੀ। ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਜੀ। ਰੈਸਪੀ ਦੀ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਲਿਆ ਜੀ ਆਪਾਂ ਪਾਈਆ ਪਨੀਰ, ਨਾਲ ਲਿਆ ਜੀ ਦੋ ਮੋਟੇ ਕੱਟੇ ਪਿਆਜ਼, ਨਾਲ ਲਈ ਹੈ ਜੀ ਬਰੀਕ ਕੱਟੀ ਹਰੀ ਮਿਰਚ, ਨਾਲ ਇੱਕ ਲਿਆ ਜੀ ਮੋਟਾ ਕੱਟਿਆ ਟਮਾਟਰ ਤੇ ਦੋ ਪੈਕਟ ਲਿਆ ਜੀ ਆਪਾਂ ਮੈਗੀ ਦੇ, ਤੇ ਨਾਲ ਹੈਗਾ ਜੀ ਮੈਗੀ ਮਸਾਲਾ, ਤੇ ਨਾਲ ਹੀ ਲਿਆ ਜੀ ਆਪਾਂ ਬਟਰ ਤੇ ਨਾਲ ਲਿਆ ਜੀ ਸਰੋਂ ਦਾ ਤੇਲ। ਬਾਕੀ ਤੁਸੀਂ ਲੂਣ ਮਸਾਲਾ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਆ ਜੀ। ਮੈਗੀ ਬਣਾਉਣ ਲਈ ਸਭ ਤੋਂ ਲਵਾਂਗੇ ਜੀ ਪਹਿਲਾਂ ਇੱਕ ਪੈਨ। ਪੈਨ ਆਪਣਾ ਗਰਮ ਹੋ ਚੁੱਕਾ ਜੀ। ਇਹਦੇ ਵਿੱਚ ਹੁਣ ਆਪਾਂ ਸਰੋਂ ਦਾ ਤੇਲ ਐਡ ਕਰਾਂਗੇ ਜੀ। ਤੇਲ ਆਪਣਾ ਹੋ ਚੁੱਕਾ ਜੀ ਗਰਮ। ਹੁਣ ਆਪਾਂ ਇਹ 'ਚ ਕਰ ਦਿੱਤੀ ਜੀ ਹਰੀ ਮਿਰਚ ਐਡ। ਹਰੀ ਮਿਰਚ ਆਪਣੀ ਭੁੱਜ ਰਹੀ ਹੈ ਜੀ। ਉਸ ਤੋਂ ਬਾਅਦ ਕਰਦੇ ਹਾਂ ਜੀ ਮੋਟਾ ਕੱਟਿਆ ਪਿਆਜ਼ ਐਡ। ਪਿਆਜ਼ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੀ। ਲਓ ਜੀ, ਪਿਆਜ਼ ਆਪਣਾ ਭੁੰਨਣਾ ਸਟਾਰਟ ਹੋ ਗਿਆ ਜੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਜੋ ਪਿਆਜ਼ ਕੱਚਾ ਨਾ ਰਵੇ। ਲਓ ਜੀ, ਪਿਆਜ਼ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਹਰਾ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਟਮਾਟਰ ਆਪਣੇ ਭੁੱਜ ਚੁੱਕੇ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਕਰਾਂਗੇ ਜੀ ਮੈਗੀ ਮਸਾਲਾ ਐਡ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਾ ਜੀ। ਤੇ ਹੁਣ ਆਪਾਂ ਐਡ ਕਰਾਂਗੇ ਬਰੀਕ ਕੱਟਿਆ ਪਨੀਰ।
ਪਨੀਰ ਨੂੰ ਵੀ ਚੰਗੀ ਤਰ੍ਹਾਂ ਰਲਾਵਾਂਗੇ ਤਾਂ ਜੋ ਪਨੀਰ ਦੇ ਨਾਲ ਮਸਾਲਾ ਰਲ ਸਕੇ। ਪਨੀਰ ਨੂੰ ਥੋੜ੍ਹਾ ਚਿਰ ਪਕਾਵਾਂਗੇ ਜੀ। ਲਓ ਜੀ, ਪਨੀਰ ਆਪਣਾ ਪੱਕ ਰਿਹਾ ਵਾ। ਪਨੀਰ ਨੂੰ ਵੀ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਪਨੀਰ ਕੱਚਾ ਨਾ ਰਵੇ। ਲਓ ਜੀ, ਪਨੀਰ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਾ ਜੀ। ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ ਜੀ। ਦੋ ਪੈਕਟ ਮੈਗੀ ਦੇ ਤੇ ਦੋ ਹੀ ਗਲਾਸ ਆਪਾਂ ਪਾਣੀ ਲਿਆ ਜੀ। ਪਾਣੀ ਨੂੰ ਹੁਣ ਚੰਗੀ ਤਰ੍ਹਾਂ ਗਰਮ ਕਰਾਂਗੇ ਜੀ। ਲਓ ਜੀ, ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਜੀ। ਤੇ ਹੁਣ ਇਹਦੇ ਵਿੱਚ ਮੈਗੀ ਐਡ ਕਰਾਂਗੇ ਜੀ। ਦੋ ਪੈਕਟ ਮੈਗੀ ਦੇ ਲਏ ਸੀ। ਮੈਗੀ ਨੂੰ ਹੁਣ ਚੰਗੀ ਤਰ੍ਹਾਂ ਪਕਾਵਾਂਗੇ ਜੀ। ਲਓ ਜੀ, ਮੈਗੀ ਆਪਣੀ ਬਣਨੀ ਹੋ ਗਈ ਸਟਾਰਟ। ਮੈਗੀ ਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ ਜੀ। ਮੈਗੀ ਨੂੰ ਆਪਾਂ ਪੰਜ ਕੁ ਮਿੰਟ ਨਾ ਭਾਫ ਦਵਾਵਾਂਗੇ ਜੀ। ਮੈਗੀ ਤੇ ਢੱਕਣ ਦੇ ਦੇਵਾਂਗੇ ਜੀ। ਲਓ ਜੀ, ਮੈਗੀ ਬਣਦੀ ਨੂੰ ਆਪਣੇ ਪੰਜ ਕੁ ਮਿੰਟ ਹੋ ਚੁੱਕੇ ਜੀ। ਨਿਊਡਲ ਐਨ ਚੰਗੀ ਤਰ੍ਹਾਂ ਫੁੱਲ ਚੁੱਕੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਨਾ ਬਟਰ ਐਡ ਕਰਾਂਗੇ ਤਾਂ ਜੋ ਬਟਰ ਚੰਗੀ ਤਰ੍ਹਾਂ ਮੈਗੀ ਦੇ ਵਿੱਚ ਮਿਲ ਸਕੇ। ਲਓ ਜੀ, ਮੈਗੀ ਬਣ ਕੇ ਆਪਣੀ ਤਿਆਰ ਆ ਜੀ। ਮੈਗੀ ਬਹੁਤ ਵਧੀਆ ਬਣੀ। ਬਾਕੀ ਅਸੀਂ ਥੋੜ੍ਹੀ ਜਿਹੀ ਗਰੇਵੀ ਵਾਲੀ ਖਾਣੀ ਪਸੰਦ ਕਰਦੇ ਹਾਂ। ਬਾਕੀ ਤੁਸੀਂ ਜਿੱਦਾਂ ਵੀ ਪਸੰਦ ਕਰਦੇ ਹੋ ਖਾਣੀ, ਉਸ ਹਿਸਾਬ ਨਾਲ ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਆ ਜੀ। ਲਓ ਜੀ, ਮੈਗੀ ਦੇਖੋ ਆਪਣੀ ਐ ਬਹੁਤ ਵਧੀਆ ਬਣ ਕੇ ਰੈਡੀ ਹੈ ਜੀ।
ਦੇਖੋ ਐ ਪੂਰੀ ਗੱਲਬਾਤ ਆ ਜੀ ਮੈਗੀ ਦੀ। ਨੂਡਲ ਵੀ ਐ ਵਧੀਆ ਵਧੀਆ ਬਣੇ। ਲੋ ਜੀ, ਮੈਗੀ ਬਣ ਕੇ ਆਪਣੀ ਰੈਡੀ ਹੈ ਜੀ। ਹੁਣ ਚੈੱਕ ਕਰਕੇ ਦੱਸਦੇ ਹਾਂ ਜੀ ਮੈਗੀ ਆਪਣੀ ਕਿੱਦਾਂ ਬਣੀ। ਮੈਗੀ ਆਪਣੀ ਬਹੁਤ ਸਵਾਦ ਬਣੀ ਹੈ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਇਹ ਰੈਸਪੀ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।